Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਦੋਂ ਆਪਾਂ ਕਿਸੇ ਦੇ ਦੁੱਖ ਦੇ ਵਿੱਚ, ਭਾਵੇਂ ਉਹ ਸਾਡਾ ਭੈਣ ਹੋਵੇ, ਭਰਾ ਹੋਵੇ, ਰਿਸ਼ਤੇਦਾਰ ਹੋਣ, ਬੱਚੇ ਹੋਣ, ਚਾਹੇ ਸਾਡਾ ਕੋਈ ਇੰਨਾ ਅੱਤ ਪਿਆਰਾ ਮਿੱਤਰ ਹੋਵੇ ਜਿਹਦੇ ਵਾਸਤੇ ਆਪਾਂ ਆਪਣੀ ਜਾਨ ਵੀ ਜਿਹੜੀ ਹੈ ਉਹ ਖਤਰੇ 'ਚ ਪਾ ਸਕਨੇ ਹਾਂ, ਜੇ ਉਹ ਕਿਸੇ ਵਕਤ ਕਿਸੇ ਸਮੇਂ 'ਤੇ ਆ ਕੇ ਕਿਸੇ ਐਡੀ ਵੱਡੀ ਮੁਸੀਬਤ ਦੇ ਵਿੱਚ ਫਸ ਜਾਵੇ ਕਿ ਉਹਦੇ ਵਿੱਚੋਂ ਨਿਕਲਣਾ ਬਹੁਤ ਔਖਾ ਦਿਸੇ ਬਿਨਾਂ ਪੈਸੇ ਤੋਂ। ਕਿਉਂਕਿ ਸੰਗਤ ਜੀਓ, ਆਪ ਸਭ ਸਿਆਣੇ ਹੋ, ਸੰਸਾਰੀ ਹੋ, ਆਪ ਜੀ ਨੂੰ ਪਤਾ ਹੈ ਜਿਹੜੀਆਂ ਨੜਿਨਵੇਂ ਪਰਸੈਂਟ ਸਾਡੇ ਜੀਵਨ 'ਚ ਦੁੱਖ ਤਕਲੀਫਾਂ ਨੇ ਉਹ ਇਸੇ ਤਰ੍ਹਾਂ ਹੀ ਆਉਂਦੀਆਂ ਨੇ, ਅਚਨਚੇਤ, ਅਚਾਨਕ, ਤੇ ਕਾਫੀ ਔਖੀਆਂ ਪ੍ਰਤੀਤ ਹੁੰਦੀਆਂ ਨੇ ਕਿ ਪਤਾ ਨਹੀਂ ਇਹਦੇ ਵਿੱਚੋਂ ਨਿਕਲਿਆ ਵੀ ਜਾਣਾ ਹੈ ਕਿ ਨਹੀਂ। ਸੰਗਤ ਜੀ, ਜਿਹੜਾ ਕੰਮ ਪੈਸੇ ਨਾਲ ਹੋਣਾ ਏ ਉੱਥੇ ਪੈਸੇ ਨੇ ਹੀ ਵਰਤਣਾ ਹੈ। ਜੇ ਤੁਸੀਂ ਆਪਣੇ ਕਿਸੇ ਵੀ ਭੈਣ ਭਰਾ ਨੂੰ, ਰਿਸ਼ਤੇਦਾਰ ਨੂੰ, ਆਪਣੇ ਮਿੱਤਰ ਨੂੰ ਇਹੋ ਜਿਹੀ ਔਖੀ ਘੜੀ ਦੇ ਵਿੱਚ ਵੇਖਦੇ ਹੋ ਤੇ ਪਰਮਾਤਮਾ ਨੇ ਆਪ ਜੀ ਨੂੰ ਇੰਨਾ ਬਲ ਬਖਸ਼ਿਆ ਹੈ ਕਿ ਆਪ ਜੀ ਆਪਣੇ ਸਰੀਰਕ ਰੂਪ ਨਾਲ ਦੂਜੇ ਕਿਸੇ ਦੀ ਸੇਵਾ ਕਰ ਸਕਦੇ ਹੋ, ਆਰਥਿਕ ਮੰਦੀ ਦੇ ਵਿੱਚੋਂ ਕਿਸੇ ਨੂੰ ਸੁਖਾਲਾ ਕੱਢ ਸਕਦੇ ਹੋ, ਰੱਬ ਨੇ ਤੁਹਾਨੂੰ ਆਰਥਿਕ ਤੌਰ 'ਤੇ ਪੈਸੇ ਦੇ ਪੱਖ ਵਜੋਂ ਮਜ਼ਬੂਤ ਕੀਤਾ ਹੋਇਆ ਏ ਤੇ ਤੁਸੀਂ ਸਮਰੱਥਾ ਰੱਖਦੇ ਹੋ ਕਿ ਉਹਨੂੰ ਥੋੜ੍ਹਾ ਜਿਹਾ ਸਹਾਰਾ ਲਾ ਕੇ ਉਹਦੇ ਵਿਗੜੇ ਹੋਏ ਕੰਮ ਜਿਹੜੇ ਨੇ ਉਹ ਸਵਾਰ ਸਕੋ। ਬੇਸ਼ੱਕ ਇਹਦੇ ਵਿੱਚ ਕੋਈ ਵੀ ਦੋ ਰਾਏ ਕੋਨੀ ਕਿ ਪਰਮਾਤਮਾ ਆਪ ਹੀ ਵਰਤਦੇ ਨੇ ਤੇ ਸਾਡੇ ਮਨਾਂ ਦੇ ਵਿੱਚ, ਬੁੱਧੀ ਦੇ ਵਿੱਚ ਇਹ ਵਿਚਾਰ ਪਾਉਂਦੇ ਨੇ ਕਿ ਭਾਈ ਜੀ ਅੱਜ ਰੱਬ ਨੇ ਸਾਨੂੰ ਚਾਰ ਪੈਸੇ ਦਿੱਤੇ ਨੇ ਤੇ ਕਿਸੇ ਦੀ ਮਦਦ ਕੀਤੀ ਜਾਵੇ। ਇਹ ਬਿਨਾਂ ਪਰਮਾਤਮਾ ਦੀ ਕਿਰਪਾ ਤੋਂ ਨਹੀਂ ਹੋ ਸਕਦਾ। ਲੋਕ ਰੁਪਈਏ ਰੁਪਈਏ ਪਿੱਛੇ ਮਰ ਜਾਂਦੇ ਨੇ, ਪਰ ਜੇ ਕਿਸੇ ਦੇ ਮਨ ਦੇ ਵਿੱਚ ਮਹਾਰਾਜ ਨੇ ਇਹ ਵਿਚਾਰ ਪਾਈ ਕਿ ਨਹੀਂ ਭਾਈ ਅੱਜ ਹੈ ਵੇ ਤੇ ਇਹਦੇ ਨਾਲ ਕਿਸੇ ਦਾ ਸਵਾਰ ਦਿੱਤਾ ਜਾਵੇ, ਉਹ ਬਿਨਾਂ ਪਰਮਾਤਮਾ ਦੀ ਮਿਹਰ ਦੇ ਸਦਕਾ ਗੱਲ ਮਨ ਵਿੱਚ, ਬੁੱਧੀ ਦੇ ਵਿੱਚ ਨਹੀਂ ਆਉਂਦੀ ਤੇ ਉਹ ਇਨਸਾਨ ਜਿਹੜਾ ਹੈ ਉਹ ਲੱਖਾਂ ਦੇ ਹਿਸਾਬ ਨਾਲ ਕਿਸੇ ਦੁਖੀ ਭੈਣ ਭਰਾ ਦੀ ਮਦਦ ਕਰਦਾ ਹੈ। ਇਹ ਤੇ ਇੱਕ ਪੱਖ ਹੋ ਗਿਆ। ਦੂਜਾ ਪੱਖ, ਜਿਹੜਾ ਉਹ ਇਨਸਾਨ ਹੈ ਜਿਹੜਾ ਕਿਸੇ ਵੇਲੇ ਅੱਤ ਦਾ ਲਾਚਾਰ ਹੈ, ਉਹਦੀ ਆਪ ਜੀ ਨੇ ਅੱਗੇ ਲੱਗ ਕੇ ਮਦਦ ਵੀ ਕੀਤੀ ਹੈ, ਪਰ ਸੰਗਤ ਜੀ ਜਦੋਂ ਉਹਦੀ ਆਰਥਿਕ ਸਥਿਤੀ ਜਿਹੜੀ ਹੈ ਉਹ ਉੱਤੇ ਚੁੱਕੀ ਗਈ, ਉਸ ਸਮੇਂ ਤੇ ਆ ਕੇ ਉਸ ਇਨਸਾਨ ਨੇ ਜੋ ਉਹਦਾ ਵਿਵਹਾਰ ਉਦੋਂ ਸੀ ਜਦੋਂ ਉਹਦੇ ਤੇ ਭੀੜ ਪਈ, ਹੌਲੀ ਹੌਲੀ ਉਹ ਵਿਵਹਾਰ, ਉਹ ਵਰਤਾਵ ਨਹੀਂ ਰਹਿ ਜਾਂਦਾ। ਕਿਉਂਕਿ ਸੰਗਤ ਜੀ, ਇਹ ਵੀ ਮਹਾਰਾਜ ਦੀ ਕਿਰਪਾ ਹੁੰਦੀ ਹੈ ਕਿ ਜਿਹੜੀ ਪਾ ਮੱਛੀ ਗਹਿਰੇ ਪਾਣੀ ਦੇ ਵਿੱਚ ਹੈ ਉਹਦੀ ਸੋਝੀ ਕੁਛ ਹੋਰ ਹੈ, ਪਰ ਜਿਹੜੀ ਉਥਲੇ ਪਾਣੀ ਦੇ ਵਿੱਚ ਹੈ ਉਹਦੀ ਸੋਝੀ ਕੁਛ ਹੋਰ ਹੈ। ਭਾਵ ਕੋਈ ਕੋਈ ਹੀ ਮਾਇਆ ਨੂੰ ਪਚਾ ਪਾਉਂਦਾ ਹੈ। ਸੰਗਤ ਜੀ, ਹੌਲੀ ਹੌਲੀ ਜੇ ਮਾਇਆ ਉਸ ਇਨਸਾਨ ਦੇ ਕੋਲ ਆਉਣ ਲੱਗ ਜਾਵੇ, ਉਹ ਆਪਣੇ ਉਸ ਟਾਈਮ ਨੂੰ ਕਦੀ ਚੇਤਾ ਨਹੀਂ ਰੱਖਦਾ। ਕੋਈ ਵਿਰਲਾ ਹੀ ਹੈ ਜਿਹੜਾ ਆਪਣੇ ਮਾੜੇ ਟਾਈਮ ਨੂੰ ਚੇਤਾ ਰੱਖੇ, ਰੱਬ ਦੇ ਡਰ ਭੌ ਵਿੱਚ ਰਵੇ ਤੇ ਇਸ ਗੱਲ ਦਾ ਸ਼ੁਕਰਾਨਾ ਕਰੇ ਕਿ ਪਰਮਾਤਮਾ ਨੇ ਕਿਸੇ ਦੇ ਰਾਹ ਸਾਡਾ ਸਵਾਰਿਆ। ਤੇ ਉਸ ਇਨਸਾਨ ਨੂੰ ਵੀ ਕੋਈ ਵਿਰਲਾ ਹੀ ਉਹਦੀ ਕੀਤੀ ਹੋਈ ਮਦਦ ਨੂੰ ਉਲਟ ਕੇ ਉਹਨੂੰ ਸ਼ੁਕਰਾਨਾ ਕਰਦਾ ਹੈ ਕਿ ਭਾਈ ਤੂੰ ਮੇਰੇ ਲਈ ਬਹੁਤ ਚੰਗਾ ਕੀਤਾ। ਕੋਈ ਵਿਰਲਾ ਹੀ ਹੈ। ਸੰਗਤ ਜੀ, ਜਦੋਂ ਉਸ ਇਨਸਾਨ ਦੇ ਕੋਲ ਜਿਹੜਾ ਕਿ ਕਦੀ ਮੰਦਹਾਲੀ ਵਿੱਚ ਸੀ, ਜਿਹਦੇ ਕਾਰਜ ਅਟਕੇ ਹੋਏ ਸਨ, ਜਦੋਂ ਉਹ ਹੌਲੀ-ਹੌਲੀ ਆਪਣੇ ਆਰਥਿਕ ਸਥਿਤੀ 'ਚ ਮਜ਼ਬੂਤ ਹੋ ਜਾਂਦਾ ਹੈ, ਉਦੋਂ ਉਹਦੇ ਵਰਤਾਵੇ ਦੇ ਵਿੱਚ ਜਿਹੜਾ ਫਰਕ ਪੈਂਦਾ ਹੈ ਉਹ ਸਾਫ਼ ਨਜ਼ਰ ਆ ਜਾਂਦਾ ਹੈ। ਕਈ ਵਾਰੀ ਲੋਕ ਇੱਥੋਂ ਤੱਕ ਵੀ ਡਿੱਗ ਜਾਂਦੇ ਨੇ ਕਿ ਜੇ ਤੁਸੀਂ ਆਪਣੀ ਦਿਲੀ ਇੱਛਾ ਰੱਖ ਕੇ ਉਸ ਇਨਸਾਨ ਦਾ ਦਿਲੋਂ ਭਲਾ ਕੀਤਾ ਹੈ, ਲੱਖਾਂ ਦੇ ਹਿਸਾਬ ਨਾਲ ਪੈਸੇ ਦੇ ਕੇ, ਪਰ ਉਹ ਜਦੋਂ ਇਨਸਾਨ ਮਜ਼ਬੂਤੀ ਦੀ ਸਥਿਤੀ ਵਿੱਚ ਗਿਆ ਤੇ ਉਹਨੇ ਪਰਤ ਕੇ ਆਪ ਜੀ ਦੇ ਪੈਸੇ ਤੇ ਨਹੀਂ ਮੋੜੇ, ਪਰ ਆਪਣੇ ਲਾਲਚ ਨੂੰ ਕਿਤੇ ਹੋਰ ਇਨਵੈਸਟ ਕੀਤੇ ਹੋਣ। ਸੰਗਤ ਜੀ, ਇਹੋ ਜਿਹੀ ਬਿਰਤੀ ਜਿਹੜੀ ਹੁੰਦੀ ਹੈ ਉਸ ਬਿਰਤੀ ਨੂੰ ਹੀ ਅਕਿਰਤਘਣ ਆਖਿਆ ਜਾਂਦਾ ਹੈ। ਭਾਵ ਜਿਹਨੇ ਚੰਗਾ ਕੀਤਾ ਹੈ ਉਹਦੇ ਨਾਲ ਚੰਗਾ ਨਾ ਕਰਕੇ ਆਪਣੇ ਹੀ ਸਵਾਰਥ ਨੂੰ ਅੱਗੇ ਰੱਖ ਕੇ ਤੇ ਉਹਦੇ ਹਿਸਾਬ ਨਾਲ ਜੀਵਨ ਨੂੰ ਚਲਾਉਣਾ, ਇਹ ਬਹੁਤ ਮਾੜੀ ਬਿਰਤੀ ਹੈ। ਸੰਗਤ ਜੀ, ਹੱਥ ਜੋੜ ਕੇ ਬੇਨਤੀ ਹੈ ਆਪ ਜੀ ਦੇ ਚਰਨਾਂ ਦੇ ਵਿੱਚ, ਕਿਉਂਕਿ ਜੋ ਜੀਵਨ ਦੇ ਵਿੱਚ ਵੇਖਿਆ ਹੁੰਦਾ ਹੈ, ਸਾਡਾ ਧਰਮ ਹੁੰਦਾ ਹੈ ਉਹ ਆਪਣੇ ਭੈਣਾਂ ਭਰਾਵਾਂ ਨੂੰ ਦੱਸਣਾ, ਆਗਾਹ ਕਰਨਾ। ਸੰਗਤ ਜੀਓ, ਇੰਨੀ ਅਰਦਾਸ ਬੇਨਤੀ ਜ਼ਰੂਰ ਹੈ ਕਿ ਜੇ ਕਦੀ ਜੀਵਨ ਦੇ ਵਿੱਚ ਆਪ ਜੀ ਦੇ ਨਾਲ ਵੀ ਕਿਸੇ ਨੇ ਚੰਗਾ ਕੀਤਾ ਹੋਵੇ ਤੇ ਪਰਤ ਕੇ ਉਹਦੇ ਨਾਲ ਆਪ ਜੀ ਚੰਗਾ ਹੀ ਕਰੋ। ਇਹ ਨਹੀਂ ਕਿ ਜੇ ਕਿਸੇ ਨੇ ਤੁਹਾਡੇ ਨਾਲ ਚੰਗਾ ਕੀਤਾ ਹੈ ਤੇ ਉਲਟਾ ਤੁਸੀਂ ਉਹਨੂੰ ਪਿੱਛੇ ਕਰਕੇ ਤੇ ਆਪਣੇ ਦੋ ਪੈਸੇ ਦੇ ਫਾਇਦੇ ਵਾਸਤੇ ਉਸ ਚੰਗਾ ਕਰਨ ਵਾਲੇ ਇਨਸਾਨ ਦੇ ਨਾਲ ਜੇ ਤੁਸੀਂ ਧੋਖਾ ਕਰੋਗੇ ਤੇ waheguru ਜੀ ਉੱਥੇ ਪਰਮਾਤਮਾ ਲੇਖਾ ਜ਼ਰੂਰ ਲੈਂਦਾ ਹੈ। ਪਰ ਜਦੋਂ ਉਸ ਇਨਸਾਨ ਨੂੰ ਵੀ ਪਤਾ ਲੱਗੇਗਾ ਕਿ ਹਾਂ ਭਾਈ, ਜਿਸ ਇਨਸਾਨ ਦਾ ਆਪਾਂ ਭਲਾ ਕੀਤਾ ਸੀ ਉਹਨੇ ਸਾਡੇ ਨਾਲ ਇੰਝ ਦਾ ਧੋਖਾ ਕੀਤਾ ਹੈ, ਉਹਦੀ ਆਤਮਾ ਤੇ ਜਿਹੜੀ ਸੱਟ ਵੱਜਦੀ ਹੈ ਉਹਦਾ ਲੇਖਾ ਵੀ ਪਰਮਾਤਮਾ ਹੀ ਜਾਣਦਾ ਹੈ। ਸੋ ਸੰਗਤ ਜੀ, ਹੱਥ ਬੰਨ੍ਹ ਕੇ ਇਹ ਬੇਨਤੀ ਹੈ ਕਿ ਜਿਸ ਇਨਸਾਨ ਨੇ ਮਾੜੇ ਵਕਤ ਦੇ ਵਿੱਚ ਆਪ ਜੀ ਦਾ ਸਾਥ ਦਿੱਤਾ ਹੋਵੇ, ਆਪ ਜੀ ਦਿਲੋਂ ਇਮਾਨਦਾਰੀ ਦੇ ਨਾਲ ਉਹਦੇ ਨਾਲ ਆਪਣਾ ਵਰਤਾਰਾ ਇੰਨਾ ਨੇਕ ਰੱਖੋ ਕਿ ਆਪ ਜੀ ਦਾ ਬੋਲਿਆ ਹੋਇਆ ਇੱਕ ਬੋਲ ਹੀ ਉਹਦੀ ਆਤਮਾ ਨੂੰ ਠੰਡ ਪਾਵੇ। ਇਹ ਨਹੀਂ ਕਿ ਟਾਈਮ ਨਿਕਲ ਜਾਣ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ। ਸੰਗਤ ਜੀ, ਇਹ ਰਾਖਸ਼ਾਂ ਵਾਲੀ ਬਿਰਤੀ ਹੁੰਦੀ ਹੈ। ਸੋ ਵੱਧ ਘੱਟ ਬੋਲਿਆ ਮਾਫ ਕਰਿਆ ਜੇ।